ਸਵਾਗਤ ਹੈ ਜੀ ਸਾਰਿਆਂ ਦਾ। ਤੇ ਆਪਾਂ ਅੱਜ ਗੱਲ ਕਰਨੀ ਵੀ ਜ਼ਮੀਨ ਠੇਕੇ ਤੇ ਲੈਣੀ ਆ ਤੇ ਥੋੜ੍ਹੀਆਂ ਬਹੁਤੀਆਂ ਸ਼ਰਤਾਂ ਵੀ ਰੱਖੋ ਤੇ ਥੋੜ੍ਹੀਆਂ ਬਹੁਤੀਆਂ ਸਹੂਲਤਾਂ ਵੀ ਦੇਖੋ। ਕਾਫੀ ਗੱਲਾਂ ਵੇਖ ਕੇ ਉਹ ਤੋਂ ਬਾਅਦ ਜ਼ਮੀਨ ਦਾ ਠੇਕਾ ਭਰੋ ਤੇ ਜ਼ਮੀਨ ਠੇਕੇ ਤੇ ਲਓ। ਪਹਿਲੀ ਗੱਲ ਤਾਂ ਇਹ ਹੈ ਵੀ ਮੋਟਰਾਂ ਕਿੰਨੀਆਂ, ਖੇਤ ਕਿਹੋ ਜਿਹਾ, ਕਿੰਨੇ ਕਿੱਲਿਆਂ ਨੂੰ ਕਿ ਇੱਕ ਮੋਟਰ ਆਉਂਦੀ ਆ ਤੇ ਮੋਟਰ ਦਾ ਪਾਣੀ ਕਿੰਨਾ ਕੁ, ਇਹ ਸਾਰੀਆਂ ਚੀਜ਼ਾਂ ਨੋਟ ਕਰਿਆ ਕਰੋ। ਉਸ ਤੋਂ ਬਾਅਦ ਵਾਰੀ ਕਿੰਨੀ ਆ, ਵਾਰੀ ਕਿੰਨੀ ਆ, ਕਿੰਨੇ ਘੰਟੇ ਆ ਕਿੱਲੇ ਨੂੰ ਆਉਂਦੀ ਤੇ ਕਿੰਨਾ ਥਾਂ ਭਰਦਾ ਇੱਕ ਘੰਟੇ 'ਚ। ਮਤਲਬ ਜੇ ਛੇ ਕਿੱਲਿਆਂ ਦੀ ਵਾਰੀ ਛੇ ਘੰਟੇ ਆ ਤਾਂ ਉਹ ਛੇ ਘੰਟਿਆਂ ਦੇ ਵਿੱਚ ਕਿੰਨਾ ਥਾਂ ਭਰਦਾ ਗਾ। ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਜਿਹੜੇ ਕਹਿ ਦਿੰਦੇ ਆ ਨਾ ਵੀ ਹਜ਼ਾਰ ਦੋ ਹਜ਼ਾਰ ਮਹਿੰਗੀ ਲੈ ਲਓ ਪਰ ਚੰਗੀ ਲੈ ਲਓ, ਆਪਾਂ ਨੂੰ ਇਹ ਗੱਲ ਪਸੰਦ ਨਹੀਂ ਗੀ ਵੀ ਹਜ਼ਾਰ ਦੋ ਹਜ਼ਾਰ ਨੂੰ ਤਾਂ ਅੱਜ ਕੱਲ੍ਹ ਲੋਕ ਸਮਝਦੇ ਕੁਛ ਨਹੀਂ ਗੇ ਵੀ ਹਜ਼ਾਰ ਦੋ ਹਜ਼ਾਰ ਲੈ ਮਹਿੰਗੀ ਲੈ ਲਓ, ਚੰਗੀ ਲੈ ਲਓ। ਮਤਲਬ ਜ਼ਮੀਨਾਂ ਤਕਰੀਬਨ ਮੇਰੇ ਹਿਸਾਬ ਨਾਲ ਸਾਰੀਆਂ ਹੀ ਚੰਗੀਆਂ ਹੁੰਦੀਆਂ। ਜੇ ਖਸਮ ਚੰਗਾ ਹੋਵੇ ਤਾਂ ਜ਼ਮੀਨ ਵੀ ਚੰਗੀ ਹੁੰਦੀ ਆ। ਜੇ ਖਸਮ ਹੀ ਮਾੜਾ, ਉਹਨੇ ਸਾਂਭਣਾ ਹੀ ਨਹੀਂ, ਫੇਰ ਭਾਵੇਂ ਮੋਘੇ ਦੇ ਮੁੱਢ 'ਚ ਨਿਰੀ ਚੀਕਣੀ ਲੈ ਲਓ, ਉਹ ਵੀ ਉਹ ਮਾੜੀ ਰਹਿਣੀ ਆ, ਚੰਗੀ ਨਹੀਂ ਹੋਣੀ। ਆਪੋ ਆਪਣੀ ਸੋਚ ਆ ਤੇ ਆਪਣੀ ਸੋਚ ਨੂੰ ਬਦਲੋ। ਮਿਹਨਤ ਦਾ ਨਸ਼ਾ ਜਿਹੜਾ ਹੈਗਾ ਉਹ ਬਹੁਤ ਵੱਡਾ ਹੁੰਦਾ। ਹਾਂ, ਜ਼ਮੀਨ ਦਾ ਵੀ ਫਰਕ ਹੁੰਦਾ ਥੋੜ੍ਹਾ ਬਹੁਤਾ ਚੰਗੀ ਮਾੜੀ ਦਾ, ਪਰ ਕਿਤੇ ਨਾ ਕਿਤੇ ਜ਼ਮੀਨ ਇੰਨੀ ਮਾੜੀ ਨਹੀਂ ਹੁੰਦੀ ਜਿੰਨਾ ਬੰਦਾ ਮਾੜਾ ਹੁੰਦਾ। ਤੇ ਆਪਾਂ ਗੱਲ ਕਰਦੇ ਸੀ ਵੀ ਹਾਂ, ਜ ਮੋਟਰਾਂ ਦੇਖੋ, ਵਾਹਣ ਦੇ ਅਕੋਰਡਿੰਗ ਸਹੀ ਹੈ, ਪਾਣੀ ਪੂਰਾ ਆਜੂ, ਇਕੱਲਾ ਨਹਿਰ ਦੀ ਵਾਰੀ 'ਤੇ ਨਾ ਰਹੋ। ਲੋਕੇਸ਼ਨ ਜ਼ਰੂਰ ਦੇਖੋ ਵੀ ਕਿਹੋ ਜਿਹੀ ਲੋਕੇਸ਼ਨ 'ਤੇ ਹੈ ਜ਼ਮੀਨ। ਜੇ ਲੋਕੇਸ਼ਨ ਹੀ ਆਪਣੀ ਮਾੜੀ ਆ ਜਾਂ ਜਿੱਥੇ ਚੋਰੀ ਹੁੰਦੀ ਆ ਬਹੁਤ ਜ਼ਿਆਦਾ, ਮਤਲਬ ਮੋਟਰਾਂ ਲਹਿੰਦੀਆਂ ਜਾਂ ਤਾਰਾਂ ਦੀ ਚੋਰੀ ਹੁੰਦੀ ਆ, ਉਸ ਏਰੀਏ 'ਚ ਜ਼ਮੀਨ ਲੈਣ ਤੋਂ ਨਾ ਥੋੜ੍ਹਾ ਜਿਹਾ ਪਰਹੇਜ਼ ਹੀ ਕਰੋ, ਨਾ ਲਓ। ਮੇਰੀ ਸਲਾਹ ਤੁਹਾਨੂੰ ਇਹ ਆ। ਬਾਕੀ ਹਰੇਕ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਹੈ, ਕਿਉਂਕਿ ਤੁਹਾਨੂੰ ਮੈਂ ਦੱਸਦਾ ਵੀ ਪਿਛਲੇ ਤੋਂ ਪਿਛਲੇ ਸਾਲ ਆਪਣੇ ਕੋਲ ਜ਼ਮੀਨ ਸੀਗੀ ਠੇਕੇ 'ਤੇ, ਪਿੰਡ ਤੋਂ ਦਸ ਕੁ ਕਿਲੋਮੀਟਰ ਦੂਰ, ਦਸ ਨਹੀਂ ਸੋਰੀ ਸੱਤ ਕਿਲੋਮੀਟਰ ਦੂਰ, ਅਤੇ ਸੁੰਨ ਸਰਾਂ ਏਰੀਆ ਸੀਗਾ। ਅਤੇ ਸਾਡੀ ਪਿਛਲੇ ਸਾਲ ਉੱਥੋਂ ਮੋਟਰ ਚੋਰੀ ਹੋ ਗਈ ਇੱਕ। ਸਾਨੂੰ ਮੋਟਰ ਲਿਆ ਕੇ ਲਾਉਣੀ ਪਈ, ਦਸ ਹਜ਼ਾਰ ਰੁਪਈਏ ਦੀ ਮੋਟਰ ਆਈ, ਉਹ ਛੋਟੀ ਮੋਨੋ ਬਲਾਕ ਸੀਗੀ ਤਿੰਨ ਦੀ, ਅਤੇ ਦਸ ਹਜ਼ਾਰ ਦਾ ਨੁਕਸਾਨ ਹੋਇਆ, ਅਗਲੇ ਨੂੰ ਪੂਰਤੀ ਕਰਕੇ ਦੇਣੀ ਪਈ। ਉਹ 'ਚ ਸਾਡਾ ਕੀ ਫਾਇਦਾ ਹੋਇਆ? ਨਾ ਮੋਟਰ 'ਤੇ ਕੋਠਾ ਸੀਗਾ। ਕੋਠਾ ਜ਼ਰੂਰ ਦੇਖੋ ਇੱਕ ਅੱਧਾ ਵਾਹਣ ਦੇ ਵਿੱਚ ਹੋਣਾ ਚਾਹੀਦਾ, ਜਿੱਥੇ ਬੰਦਾ ਰੇਹ, ਪਾਣੀ, ਕੂੜਾ, ਆਪਦਾ ਸਾਰਾ ਸਮਾਨ ਉੱਥੇ ਰੱਖ ਲੇ, ਘਰੋਂ ਗੇੜੇ ਨਾ ਲਾਉਣੇ ਪੈਣ। ਅਤੇ ਲੋਕੇਸ਼ਨ ਇਸ ਤਰੀਕੇ ਦੀ ਵੀ ਹੋਣੀ ਚਾਹੀਦੀ ਆ ਵੀ ਝੋਨਾ ਆਪਾਂ ਜਿਹੜਾ ਮਰਜ਼ੀ ਲਾ ਲਈਏ, ਬਾਸਪਤੀ ਲਾ ਲਈਏ, ਪਰਮਲ ਲਾ ਲਈਏ, ਵੱਢਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਮਤਲਬ ਰਾਹ ਆਉਣਾ ਚਾਹੀਦਾ ਵਾਹਣ ਦੇ ਵਿੱਚ, ਖੇਤ ਦੇ ਵਿੱਚ ਮਸ਼ੀਨ ਸੌਖੀ ਆ ਜੇ। ਇਹ ਨਾ ਸੋਚੀਏ ਵੀ ਨਾਲ ਦਾ ਗੁਆਂਢੀ ਵੱਢੂਗਾ ਤਾਂ ਫਿਰ ਆਪਣੇ ਮਸ਼ੀਨ ਘਰੇ ਆਪਣਾ ਵਾਹਣ ਦੇ ਵਿੱਚ ਆਊਗੀ ਤਾਂ ਆਪਾਂ ਝੋਨਾ ਵੱਢਾਂਗੇ, ਉਹਦੇ ਅਕੋਰਡਿੰਗ ਆਪਾਂ ਨੂੰ ਝੋਨਾ ਨਾ ਲਾਉਣਾ ਪਵੇ।
ਜ਼ਮੀਨ ਰੇਤਲੀ ਹੋਵੇ, ਉਹੋ ਜਿਹਾ ਠੇਕਾ ਹੋ ਜਾਂਦਾ, ਚੰਗੀ ਹੋਵੇ, ਉਹੋ ਜਿਹਾ ਠੇਕਾ ਹੋ ਜਾਂਦਾ, ਉਹ 'ਚ ਕੋਈ ਦੋ ਰਾਏ ਵਾਲੀ ਗੱਲ ਹੈ ਨਹੀਂ ਗੀ। ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ। ਇਹ ਚੀਜ਼ਾਂ ਦਾ ਆਪਾਂ ਜੇ ਖਿਆਲ ਰੱਖਾਂਗੇ ਤਾਂ ਫੇਰ ਹੀ ਠੇਕਿਆਂ 'ਤੇ ਜ਼ਮੀਨਾਂ ਲੈ ਲੈ ਕੇ ਮਾੜਾ ਮੋਟਾ ਕੋਈ ਕਾਰ ਗੁਜ਼ਾਰਾ ਹੋਊਗਾ। ਇਹ ਛੋਟੀਆਂ ਛੋਟੀਆਂ ਸਹੂਲਤਾਂ ਵੀ ਵਾਰੀ ਪੂਰੀ ਹੋਣੀ, ਮੋਟਰਾਂ ਦੇ ਸਾਧਨ ਪੂਰੇ ਹੋਣੇ, ਇੱਕ ਵਾਹਣ ਪੱਧਰ ਹੋਣਾ ਚਾਹੀਦਾ, ਮਤਲਬ ਵੀ ਟੋਟੇ ਨਾ ਬਣਨ ਬਾਹਲੇ, ਜੇ ਬਣਦੇ ਵੀ ਹੈ ਤਾਂ ਉਹਨੂੰ ਕੰਪਿਊਟਰ ਕਰਾਇਆ ਮਾਲਕ ਲਾ ਕੇ ਦੇਵੇ। ਤੀਜੀ ਗੱਲ ਵੀ ਜਿਹੜੇ ਮੋਟਰਾਂ ਦੇ ਸਟਾਰਟਰ ਹੁੰਦੇ ਆ ਜਾਂ ਮੋਟਰਾਂ ਹੀ ਹੁੰਦੀਆਂ, ਉਹਨਾਂ ਦੀ ਰਿਪੇਅਰ, ਬੁਸ਼, ਰੂਟਰ, ਵਾਇਰਿੰਗ, ਮੋਟਰਾਂ ਦੇ ਸਟਾਰਟਰਾਂ ਦੀਆਂ ਪੱਤੀਆਂ ਆਟੋਮੈਟਿਕ, ਜਾਂ ਫਿਰ ਉਹ ਹੋ ਗਏ ਕੀ ਉਹਨਾਂ ਦਾ ਨਾਂ ਹੁੰਦਾ, ਗ੍ਰਿਪ, ਫਿਊਜ਼ਾਂ ਵਾਲੇ ਗ੍ਰਿਪ, ਉਹ ਪੱਕੇ ਕੰਮ ਹੋ ਜਾਣ ਉਹਨਾਂ ਦੇ ਸੀਜ਼ਨ ਤੋਂ ਪਹਿਲਾਂ। ਬਾਅਦ ਦੇ ਵਿੱਚ ਸੀਜ਼ਨ ਦੇ ਵਿੱਚ ਆਪਣੀ ਨਾ ਮੋਟਰ ਸੜੇ, ਨਾ ਗ੍ਰਿਪਿੰਗ ਕੋਈ ਆਪਸ਼ਨ ਆਵੇ, ਕੋਈ ਖਰਾਬੀ ਆਵੇ, ਵੀ ਆਪਾਂ ਨੂੰ ਦਿੱਕਤ ਨਾ ਆਵੇ। ਉੱਧਰੋਂ ਝੋਨਾ ਲਾਉਂਦੇ ਹੋਈਏ, ਉੱਧਰੋਂ ਇਸੇ ਆਟੋਮੈਟਿਕ ਦੀ ਵਜ੍ਹਾ ਨਾਲ ਆਪਣੀ ਮੋਟਰ ਸੜ ਜੇ। ਕਈ ਮੋਟਰਾਂ ਦੇ ਟਰਾਂਸਫਾਰਮ ਪ੍ਰਾਈਵੇਟ ਹੁੰਦੇ ਆ, ਉੱਤੇ ਹੀ ਰੱਖੇ ਹੁੰਦੇ ਆ, ਉਹਨਾਂ ਦਾ ਵੀ ਖਿਆਲ ਰੱਖਿਆ ਜਾਵੇ ਵੀ ਕੋਈ ਸਿੰਬਲ ਤਾਂ ਨਹੀਂ ਉਹਨਾਂ ਦੀ ਵੀਕ, ਕੋਈ ਤੇਲ ਘੱਟ ਹੋਵੇ, ਉਹ ਚੀਜ਼ਾਂ ਨੋਟ ਕਰਾ ਕੇ ਪਹਿਲਾਂ ਹੀ ਠੇਕੇਦਾਰ ਤੋਂ ਉਹ ਕੰਮ ਕਰਾ ਲੇ, ਕਿਉਂਕਿ ਆਪਾਂ ਪੈਸੇ ਪੂਰੇ ਦੇਣੇ ਆ ਅਤੇ ਸਾਧਨ ਪੂਰੇ ਲੈ ਲਓ ਵਾਹਣ ਦੇ ਵਿੱਚ। ਜ਼ਮੀਨ ਦੀ ਮਿਣਤੀ ਕਰਕੇ ਜ਼ਮੀਨ ਦੇ ਠੇਕੇ ਠੇਕਾ ਦਿਓ, ਕਿਉਂਕਿ ਆਪਾਂ ਜਮ੍ਹਾਂਬੰਦੀ ਵਾਲੇ ਪੈਸੇ ਨਹੀਂ ਦੇਣੇ, ਆਪਾਂ ਠੇਕਾ ਦੇਣਾ ਜਿਹੜੀ ਜ਼ਮੀਨ ਆਪਾਂ ਵਾਹੁੰਦੇ ਹਾਂ ਉਹਦਾ। ਬਾਕੀ ਤੁਸੀਂ ਸਾਰੇ ਜਣੇ ਸਿਆਣੇ ਹੋ, ਸੂਝਵਾਨ ਹੋ, ਹੌਲੀ ਹੌਲੀ ਵਿਊਅਰ ਵੀਵਰਸ ਵੱਧ ਰਹੇ ਆ, ਵਿਊਅਰਸ ਜੋ ਵੀ ਹੁੰਦੇ ਆ। ਆਹ ਗੰਦੇ ਪਿੱਲੇ vlog ਵੇਖਣੇ ਛੱਡੋ, ਚੰਗੇ ਬੰਦਿਆਂ ਨੂੰ ਫੋਲੋ ਕਰੋ, ਚੰਗੇ ਕੰਟੈਂਟ ਦੇਖੋ, ਥੋੜ੍ਹੀ ਬਹੁਤੀ ਨੌਲੇਜ ਆਵੇ। ਜਿੰਨੀ ਕੁ ਸਾਨੂੰ ਹੈਗੀ ਅਸੀਂ ਵੀ ਸ਼ੇਅਰ ਕਰਦੇ ਰਵਾਂਗੇ। ਅਸੀਂ ਵੀ ਹੁਣ ਚੰਗੇ ਬੰਦਿਆਂ ਨੂੰ ਵੇਖਦੇ ਹਾਂ, ਸੋ ਚੰਗਾ ਕੁਛ ਪਾਉਂਦੇ ਹਾਂ, ਚੰਗਾ ਹੀ ਬੋਲਦੇ ਹਾਂ। ਸੋ ਸਾਰੀਆਂ ਗੱਲਾਂ ਅਤੇ ਵਿੱਚ ਇੱਕ ਦੋ ਬਾਈ ਹੋਰਾਂ ਦੇ ਕਮੈਂਟ ਆਏ ਸੀਗੇ ਵੀ ਭਾਈ ਵਿੱਚ ਗਲਤ ਭਾਸ਼ਾ ਦਾ ਪ੍ਰਯੋਗ ਨਾ ਕਰਿਆ ਕਰੋ, ਪਰ ਮੈਨੂੰ ਲੱਗਦਾ ਵੀ ਇਹ ਜਿਹੜੀ ਭਾਸ਼ਾ ਨਾ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਆਪਾਂ ਆਮ ਹੀ ਇੱਕ ਦੂਜੇ ਨਾਲ ਬੋਲਦੇ ਹਾਂ ਆਪਣੇ ਖੇਤਾਂ ਦੇ ਵਿੱਚ। ਹੋ ਸਕਦਾ ਕਈ ਕਈ ਏਰੀਏ 'ਚ ਬਾਹਲੇ ਹੀ ਸਿਆਣੇ ਲੋਕ ਹੋਣ, ਜੀ ਜੀ ਕਰਕੇ ਗੱਲ ਕਰਦੇ ਹੋਣ, ਪਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਨਾ ਆਮ ਹੀ ਇਹ ਭਾਸ਼ਾ ਦਾ ਪ੍ਰਯੋਗ ਹੁੰਦਾ, ਸੋ ਮੈਂ ਤਾਂ ਥੋੜ੍ਹਾ ਬਹੁਤਾ ਕਰ ਦਿੰਦਾ। ਬਾਕੀ ਜੇ ਤੁਸੀਂ ਸਾਰੇ ਜਣੇ ਕਹਿੰਦੇ ਹੋ, ਜਿਹੜੇ ਇੱਕ ਦੋ ਚਾਰ ਕਮੈਂਟ ਆਏ ਆ, ਤਾਂ ਆਪਾਂ ਥੋੜ੍ਹੇ ਜਿਹੇ ਸਿਆਣੇ ਬਣ ਕੇ ਵੀਡੀਓ ਪਾ ਲਿਆ ਕਰਾਂਗੇ। ਪਰ ਹੁੰਦੇ ਆ ਕਈ ਲੋਕ ਇੱਦਾਂ ਦੇ ਜਿਨ੍ਹਾਂ ਨੂੰ ਪਿਆਰ ਦੀ ਭਾਸ਼ਾ ਨਹੀਂ ਸਮਝ ਆਉਂਦੀ।
ਉਹ ਪਿਆਰ ਦੀ ਭਾਸ਼ਾ ਸਮਝ ਹੀ ਨਹੀਂ ਸਕਦੇ। ਸੋ ਆਪਾਂ ਆਹ ਝੋਨਾ ਤਾਂ ਅੱਜ ਸਵੇਰ ਵਾਹ ਦੇਣਾ ਗਾ, ਤਾਂ ਹੀ ਮੈਂ ਇਹਦੇ ਵਿੱਚ ਫਿਰਦਾ ਦੇਖਦਾ ਵੀ ਬੂਟੇ ਕਿਵੇਂ ਆ, ਘਾਹ ਕਿੰਨਾ ਕੁ ਆ। ਸਵਾਂਗ ਤਾਂ ਮਰ ਗਿਆ। ਸਾਡੇ ਨਾਲ ਇੱਕ ਵੱਖਰੀ ਜਿਹੀ ਵੈਰਾਈਟੀ ਆ, ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਦਿਖਾਈ ਸੀ, ਇਹ ਮਰਦੀ ਨਹੀਂ ਗੀ, ਇਹਦਾ ਹੱਲ ਹੈ ਨਹੀਂ। ਅਤੇ ਮਧਾਣਾ ਵੀ ਖੜ੍ਹਾ ਹੈਗਾ। ਅਤੇ ਜਿਹੜੀ ਰਿਚ ਸਟਾਰ ਆ ਬਾਇਰ ਦੀ, ਉਹ ਸਿਰਫ ਝੋਨੇ ਦੀ ਆ ਸੋਰੀ ਮਧਾਣੇ ਦੀ ਇਸ ਤੋਂ ਮਤਲਬ ਇਸ ਸਟੇਜ 'ਤੇ ਮਾਰਦੀ ਆ, ਇਹ ਇਸ ਸਟੇਜ 'ਤੇ ਮਧਾਣੇ ਘਾਹ ਨੂੰ। ਜੇ ਇਸ ਸਟੇਜ 'ਤੇ ਹੋ ਜੇ ਨਾ, ਉਸ ਤੋਂ ਬਾਅਦ ਉਹ ਸਿਰਫ ਦਬਾਉਂਦੀ ਆ, ਮਾਰਦੀ ਨਹੀਂ ਗੀ। ਜੋ ਜਿਹੜੇ ਫੇਸਬੁੱਕ 'ਤੇ ਵਾ ਯੂਟਿਊਬ 'ਤੇ ਰਿਜ਼ਲਟ ਆਉਂਦੇ ਉਹ ਫੇਕ ਆ, ਉਹ ਓਰੀਜਨਲ ਨਹੀਂ ਗੇ, ਉਹ ਫੇਕ ਆ, ਨਹੀਂ ਕੰਮ ਕਰਦੀ। ਕੰਪਨੀ ਵੀ ਇਹ ਦਾਅਵਾ ਕਰਦੀ ਆ ਵੀ ਛੋਟੇ ਘਾਹ ਨੂੰ ਮਾਰਦੀ ਆ ਉਹ ਮਧਾਣੇ ਨੂੰ, ਵੱਡੇ ਨੂੰ ਨਹੀਂ ਮਾਰਦੀ। ਸੋ ਸਾਰੇ ਜਣੇ ਖਿਆਲ ਰੱਖੋ, ਮਹਿੰਗੀ ਬਹੁਤ ਆ, ਐਵੇਂ ਨਾ ਲਿਆਇਓ, ਅਠਾਰਾਂ ਉੱਨੀ ਸੌ ਦੀ ਪੈਂਦੀ ਆ, ਇੱਕ ਬਾਰਾਂ ਸੌ ਵਾਲੀ ਵੀ ਆਉਂਦੀ ਆ। ਅਤੇ ਕੋਸ਼ਿਸ਼ ਕਰੋ ਵੀ ਜੇ ਮੰਨ ਲਓ ਚਾਰ ਕੁ ਹਜ਼ਾਰ ਰੁਪਈਏ ਤੋਂ ਵੱਧ ਖਰਚਾ ਹੁੰਦਾ ਤਾਂ ਉਹਨੂੰ ਵਾਹ ਦਿਓ, ਵਾਹ ਕੇ ਲਾ ਲਓ, ਉਹ ਠੀਕ ਰਹੂਗਾ ਕੰਮ। ਅਤੇ ਠੇਕੇ 'ਤੇ ਜ਼ਮੀਨ ਲੈਣ ਵੇਲੇ ਬਸ ਆਹ ਪੰਜ ਸੱਤ ਚੀਜ਼ਾਂ ਤਾਂ ਜ਼ਰੂਰ ਦੇਖੋ ਵੀ ਆਪਾਂ ਸਾਲ ਵਾਹਣ ਵਾਹੁਣਾ, ਇੰਨੀਆਂ ਕੁ ਸਹੂਲਤਾਂ ਤਾਂ ਹੋਣ ਹੀ ਉਹਦੇ ਵਿੱਚ। ਕੋਠਾ ਹੋਵੇ, ਪਾਣੀ ਪੂਰਾ ਹੋਵੇ, ਸਟਾਰਟਰ, ਪੱਤੀਆਂ, ਮੋਟਰਾਂ ਦੇ ਕੰਮ ਹੋਏ ਹੋਣ ਅਤੇ ਨੱਕੇ ਨੁੱਕੇ ਪੱਕੇ ਹੋਣ। ਮਤਲਬ ਜਿਹੜੇ ਨੱਕਿਆਂ 'ਤੇ ਆਪਾਂ ਨਹਿਰੀ ਪਾਣੀ ਬੰਨ੍ਹਣਾ ਉਹ ਪੱਕੇ ਹੋਣ। ਐਵੇਂ ਬੰਨ੍ਹ ਲਾਉਂਦੇ ਫਿਰ ਗਏ ਠੇਕਾ ਭਰਨਾ, ਕਿਉਂ ਲਾਈਏ ਬੰਨ੍ਹ, ਕੀ ਕਾਰਨ? ਥੋੜ੍ਹਾ ਬਹੁਤਾ ਔਖਾ ਵੀ ਹੋਣਾ ਪੈਂਦਾ, ਪਰ ਇੰਨਾ ਵੀ ਨਜਾਇਜ਼ ਨਾ ਹੋਣਾ ਪਵੇ ਵੀ ਆਪਾਂ ਠੇਕਾ ਵੀ ਭਰ ਗਏ ਤਾਂ ਆਪਾਂ ਨੂੰ ਸਹੂਲਤਾਂ ਵੀ ਨਾ ਮਿਲਣ। ਉਹ ਨਜਾਇਜ਼ ਗੱਲਾਂ ਹੁੰਦੀਆਂ, ਕੋਈ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਸੋ ਤਰੱਕੀਆਂ ਕਰੋ, ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ ਮਿੱਤਰੋ, ਅਤੇ ਜ਼ਮੀਨਾਂ ਲੈਂਦੇ ਰਹੋ ਠੇਕੇ 'ਤੇ, ਇੱਕ ਦੂਜੇ 'ਤੇ ਵਾਧੇ ਕਰਦੇ ਰਹੋ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਯਾਰ ਸਾਰੇ ਜਣੇ, ਹੌਲੀ ਹੌਲੀ ਚਲਾਈਏ ਕੰਮ ਆਪਣਾ, ਹੌਲੀ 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 ਹੌਲੀ। ਫਿਰ ਚੰਗਾ ਕੰਟੈਂਟ ਤਾਂ ਤਾਂ ਹੀ ਲਿਆਵਾਂਗੇ ਨਾ ਜੇ ਆਪਣੇ ਕੋਲ ਕੁਛ ਚੰਗਾ, ਮਤਲਬ ਥੋੜ੍ਹਾ ਅਰਨ ਵੀ ਕਰਾਂਗੇ ਤਾਂ ਥੋੜ੍ਹੀ ਜਿਹੀ ਕਮਾਈ ਹੋਊਗੀ ਨਾ। ਫਿਰ ਹੌਲੀ ਹੌਲੀ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਫੀਚਰ ਐਡ ਕਰਾਂਗੇ। ਜਿਹੜੇ ਜਿਹੜੇ ਬੰਦੇ ਗਲਤ ਅਫਵਾਹਾਂ ਫੈਲਾਉਂਦੇ, ਫਲਾਨਾ ਝੋਨਾ ਇੰਨਾ ਝੜ ਗਿਆ ਜੀ, ਯੂਟਿਊਬ 'ਤੇ ਆਉਂਦੀਆਂ, ਅਤੇ ਉਹਨਾਂ ਤੋਂ ਵੇਖ ਕੇ ਆਪਣੇ ਵਾਲੇ ਬੰਦੇ ਵੀ ਫਾਹਾ ਲੈ ਲੈਂਦੇ ਆ, ਫਿਰ ਕਹਿੰਦੇ ਨਹੀਂ ਯਾਰ ਸਾਡਾ ਤਾਂ ਝੜਿਆ ਹੀ ਨਹੀਂ। ਜਾਂ ਕੋਈ ਕੰਮ ਕਿਸੇ ਨੇ ਕਿੱਤਾ ਚਲਾਇਆ ਅਤੇ ਯੂਟਿਊਬ ਵਾਲੇ ਵਲੋਗਰ ਜਾਂ ਕੋਈ ਯੂਟਿਊਬ ਵਾਲੇ ਪੱਤਰਕਾਰ ਜਾ ਕੇ ਉੱਥੇ ਉਹਨੂੰ ਉਸ ਚੀਜ਼ ਨੂੰ ਵਧਾ ਚੜ੍ਹਾ ਕੇ ਵਿਖਾਉਂਦੇ ਆ, ਅਤੇ ਸਾਲ ਬਾਅਦ ਉਸ ਫਾਰਮ 'ਤੇ ਜਾਈਏ ਤਾਂ ਫਾਰਮ ਹੀ ਬੰਦ ਹੁੰਦਾ, ਫਾਰਮ ਦਾ ਨਾਮੋ ਨਿਸ਼ਾਨ ਹੀ ਖਤਮ ਹੁੰਦਾ। ਸੋ ਉਹ ਚੀਜ਼ਾਂ ਆਪਾਂ ਸਾਰਿਆਂ ਦੇ ਸਾਹਮਣੇ ਲਿਆਵਾਂਗੇ, ਬੇਸਿਕ ਗੱਲਾਂ ਨੂੰ ਆਪਾਂ ਸਾਹਮਣੇ ਰੱਖ ਕੇ ਤੱਤਾਂ 'ਤੇ ਤੱਤਾਂ ਦੇ ਆਧਾਰ 'ਤੇ ਗੱਲ ਕਰਾਂਗੇ। ਸਾਰੇ ਜਣੇ ਚੈਨਲ ਦੇ ਨਾਲ ਜੁੜੋ। ਧੰਨਵਾਦ ਜੀ ਸਾਰਿਆਂ ਦਾ vlog ਦੇਖਣ ਲਈ, ਜਿਉਂਦੇ ਵਸਦੇ ਰਹੋ।